ਖੰਨਾ ਦੇ ਲਲਹੇੜੀ ਰੋਡ ਇਲਾਕੇ ਵਿੱਚ ਦਰੱਖਤ 'ਤੇ ਚੜ੍ਹ ਕੇ ਜਾਮੁਨ ਤੋੜ ਰਹੇ 12 ਸਾਲਾਂ ਬੱਚੇ ਦੀ ਮੌਤ ਹੋ ਗਈ। ਇਹ ਬੱਚਾ ਕਰੀਬ 30 ਫੁੱਟ ਦੀ ਉਚਾਈ ਤੋਂ ਸਿੱਧਾ ਹੇਠਾਂ ਡਿੱਗ ਗਿਆ। ਸਿਰ ਤੇ ਗੰਭੀਰ ਸੱਟ ਲੱਗਣ ਕਾਰਨ ਉਸ ਦੀ ਹਾਲਤ ਨਾਜ਼ੁਕ ਹੋ ਗਈ। ਪਰਿਵਾਰ ਮੈਂਬਰ ਬੱਚੇ ਨੂੰ ਸਿਵਲ ਹਸਪਤਾਲ ਲੈ ਗਏ, ਪਰ ਡਾਕਟਰ ਉਸ ਨੂੰ ਬਚਾ ਨਹੀਂ ਸਕੇ। ਹਸਪਤਾਲ ਵਿੱਚ ਕੁਝ ਮਿੰਟਾਂ ਬਾਅਦ ਬੱਚੇ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਆਨੰਦ ਕੁਮਾਰ, ਉਮਰ 12 ਸਾਲ, ਵਾਸੀ ਦਸ਼ਮੇਸ਼ ਰੋਡ ਨਗਰ, ਲਲਹੇੜੀ ਰੋਡ, ਖੰਨਾ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਬਾਹਰ ਵਿਰਲਾਪ ਕਰਨਾ ਸ਼ੁਰੂ ਕਰ ਦਿੱਤਾ। ਬੱਚੇ ਦੇ ਮਾਤਾ-ਪਿਤਾ ਤੇ ਪਰਿਵਾਰਕ ਮੈਂਬਰਾਂ ਦੀ ਹਾਲਤ ਦੇਖ ਕੇ ਹੋਰਨਾਂ ਲੋਕਾਂ ਦੀਆਂ ਅੱਖਾਂ 'ਚੋਂ ਵੀ ਹੰਝੂ ਵਹਿਣ ਲੱਗੇ। ਆਨੰਦ ਦੀ ਮਾਂ ਰੋਂਦੀ ਹੋਈ ਇੱਕ ਗੱਲ ਦੁਹਰਾ ਰਹੀ ਸੀ ਕਿ ਮੇਰੇ ਬੱਚੇ ਨੂੰ ਲੌਟਾ ਦਿਓ। ਪਰਿਵਾਰ ਵਾਲੇ ਉਸ ਨੂੰ ਦਿਲਾਸਾ ਦੇ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਨੇੜੇ ਖੇਤਾਂ ਵਿੱਚ ਮੋਟਰ ਲੱਗੀ ਹੋਈ ਹੈ ਤੇ ਉੱਥੇ ਉਹ ਜਾਮਣ ਦਾ ਦਰਖਤ ਲਗਾਇਆ ਹੋਇਆ ਹੈ। ਬੱਚੇ ਇਸ ਦਰਖਤ ਤੋਂ ਜਾਮੁਨ ਤੋੜਦੇ ਰਹਿੰਦੇ ਹਨ। ਆਨੰਦ ਵੀ ਜਾਮੁਨ ਤੋੜਨ ਲਈ ਘਰੋਂ ਨਿਕਲਿਆ ਤੇ ਕਿਸੇ ਨੂੰ ਨਹੀਂ ਦੱਸਿਆ। ਉੱਥੇ ਦਰਖਤ ਤੋਂ ਡਿੱਗ ਕੇ ਉਸ ਦੀ ਮੌਤ ਹੋ ਗਈ। ਜਦੋਂ ਬਾਹਰ ਰੌਲਾ ਪੈ ਰਿਹਾ ਸੀ ਕਿ ਬੱਚਾ ਡਿੱਗ ਗਿਆ ਤਾਂ ਉਦੋਂ ਉਹਨਾਂ ਨੂੰ ਪਤਾ ਲੱਗਿਆ। ਉਧਰ ਹੀ ਦੂਜੇ ਪਾਸੇ ਸਿਵਲ ਹਸਪਤਾਲ ਵਿਖੇ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਅਮਰਦੀਪ ਕੌਰ ਨੇ ਦੱਸਿਆ ਹੈ ਕਿ ਜਦੋਂ ਬੱਚੇ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਦੀ ਹਾਲਤ ਬਹੁਤ ਨਾਜ਼ੁਕ ਸੀ। ਉਹਨਾਂ ਨੇ ਆਪਣੇ ਵੱਲੋਂ ਬਹੁਤ ਯਤਨ ਕੀਤੇ, ਪਰ ਬੱਚੇ ਨੂੰ ਬਚਾਇਆ ਨਹੀਂ ਜਾ ਸਕਿਆ। ਬੱਚਾ ਕਰੀਬ 25 ਤੋਂ 30 ਫੁੱਟ ਦੀ ਉਚਾਈ ਤੋਂ ਡਿੱਗਿਆ, ਜਿਸ ਕਾਰਨ ਗੰਭੀਰ ਜ਼ਖਮੀ ਹੋ ਗਿਆ ਸੀ।
हम कहे कपड़े बदल लो, हम कहे फिर घरे रहेगा, घरे रहेगा, पता नहीं हम घरे है, वो चले गया बस।
क्या नाम था बच्चे का?
बच्चे का गोल आनंद कुमार सिंह।
आनंद कुमार है।
आपका क्या लगता था?
मेरे नाती लगता है।
कितनी उम्र थी बच्चे की?
12 साल।
12 साल हो जी।
खन्ना में कहाँ पर रहते हैं?
हाँ जी, खन्ना अपना हड्डा रोड के सामने रहते हैं।
हुआ कैसे हादसा, कुछ पता है?
हाँ जी।
कैसे हुआ हादसा?
हाँ, जामुन तो रहा था।
अकेले था और
अकेले, आप ये नहीं कहेंगे बाबू जी, अकेले थे काम पर। हाँ, ये नहीं पता है हमको।
जामुन तोड़ा गिरे है?
हैं?
जामुन तोड़ा गिरे है?
हाँ, हम घरे था, कहता बच्चे गिर गया, बच्चे गिर गया, हम उधर से उधर मारे, जब तक इधर उठा के ले आया।
ਮੈਡਮ, ਇੱਕ ਜਿਹੜਾ ਬੱਚਾ ਆਇਆ, ਡੈਥ ਹੋਈ ਹੈ, ਕੀ ਪੂਰਾ ਮਾਮਲਾ ਕੀ ਹੈ?
ਇਹ ਬੱਚਾ ਸਾਡੇ ਕੋਲੇ 12 ਸਾਲ ਦਾ ਆਇਆ ਐਮਰਜੈਂਸੀ ਦੇ ਵਿੱਚ, fall from height, according to his parents, fall from the tree. Approximately height ਹੋਏਗੀ ਉਸਕੀ 25 ਤੋਂ 30 ਫੁੱਟ ਦੱਸ ਰਹੇ ਆ ਅਕੋਰਡਿੰਗ ਟੂ his parents.
ਤੇ ਮੈਡਮ, ਇੱਥੇ ਆ ਕੇ ਡੈਥ ਹੋਈ ਹੈ ਬੱਚੇ ਦੀ?
ਸਾਡੇ ਕੋਲ ਬੱਚਾ ਨਾਜ਼ੁਕ ਹਾਲਤ ਵਿੱਚ ਹੀ ਆਇਆ ਸੀਗਾ। ਜਦੋਂ ਬੱਚੇ ਨੂੰ ਲੈ ਕੇ ਆਏ ਉਹਦੇ ਮਾਂ-ਪਿਓ, ਬੱਚਾ ਉਸ ਟਾਈਮ ਗੈਸਪਿੰਗ ਸਟੇਟ ਵਿੱਚ ਸੀਗਾ, ਅਨਕੌਂਸ਼ੀਅਸ ਸੀਗਾ ਬੱਚਾ। ਉਸਕੇ ਜੋ ਪਿਊਪਲ ਥੇ ਬਿਲਕੁਲ ਫਿਕਸ ਥੇ, not reacting to light ਥੇ, ਅਨਕੌਂਸ਼ੀਅਸ ਸਟੇਟ में ਆਇਆ ਸੀ ਬੱਚਾ।
ਤੇ ਬੱਚੇ ਦਾ ਮੈਮ ਨਾਮ ਕੀ ਹੈ ਔਰ ਕਿੱਥੇ ਦਾ ਰਹਿਣ ਵਾਲਾ ਡਾਕਟਰ?
ਬੱਚੇ ਦਾ ਨਾਮ ਆਨੰਦ ਕੁਮਾਰ ਹੈਗਾ, 12 ਸਾਲ ਦੀ ਉਮਰ ਹੈ ਬੱਚੇ ਦੀ, ਰਹਿਣ ਵਾਲੇ ਲਲਹੇੜੀ ਰੋਡ ਖੰਨਾ ਦੇ ਹੈ ਬੱਚਾ।